ਦੋਸਤੋ, ਸਾਉਣ ਮਹੀਨੇ ਦੇ ਵਿੱਚ ਨਾ ਬਿਲਾਸਪੁਰ ਜ਼ਿਲ੍ਹੇ ਦੇ ਵਿੱਚ, ਹਿਮਾਚਲ ਦੇ ਵਿੱਚ ਇੱਕ ਮੇਲਾ ਭਰਦਾ, ਜਿਹਨੂੰ ਕਿ ਮਾਤਾ ਨੈਣਾਂ ਦੇਵੀ ਦਾ ਮੇਲਾ ਕਿਹਾ ਜਾਂਦਾ ਹੈ। ਸਰਧਾਵਾਨ ਲੋਕ ਦੂਰ ਦੂਰ ਤੋਂ ਇਸ ਮੇਲੇ ਦੇ ਵਿੱਚ ਮਾਤਾ ਨੈਣਾਂ ਦੇਵੀ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਨੇ। ਆਪਣੀ ਆਪਣੀ ਸਮਰੱਥਾ ਮੁਤਾਬਕ ਅਤੇ ਆਪਣੀ ਆਪਣੀ ਸਰਧਾ ਮੁਤਾਬਕ ਲੋਕ ਵੱਖ-ਵੱਖ ਤਰੀਕਿਆਂ ਦੇ ਨਾਲ ਮਾਤਾ ਨੈਣਾਂ ਦੇਵੀ ਦੇ ਦਰਸ਼ਨ ਕਰਦੇ ਨੇ। ਕਈ ਲੋਕ ਮਾਤਾ ਕੌਲਾਂ ਜੀ ਦੇ ਟੋਭੇ ਤੋਂ ਤੁਰ ਕੇ ਜਾਂਦੇ ਨੇ, ਕਈ ਲੋਕ ਸ਼ੇਰਾਂ ਵਾਲੇ ਗੇਟ ਤੋਂ ਤੁਰ ਕੇ ਜਾਂਦੇ ਨੇ ਰੋਡ ਰਾਹੀਂ, ਕਈ ਲੋਕ ਪੌੜੀਆਂ ਰਾਹੀਂ ਇਸ ਮੰਦਰ ਤੱਕ ਮਾਤਾ ਦੇ ਦਰਸ਼ਨ ਕਰਨ ਵਾਸਤੇ ਪਹੁੰਚਦੇ ਨੇ। ਜਿਹੜੇ ਬਜ਼ੁਰਗ ਤੁਰ ਨਹੀਂ ਸਕਦੇ ਜਾਂ ਛੋਟੇ ਬੱਚੇ, ਉਹਨਾਂ ਵਾਸਤੇ ਇੱਕ ਸੌਖਾ ਤਰੀਕਾ ਤੁਹਾਨੂੰ ਦੱਸਦਾ ਧੁਰ ਮੰਦਰ ਤੱਕ ਪਹੁੰਚਣ ਦਾ। ਜਦੋਂ ਤੁਸੀਂ ਕੌਲਾਂ ਵਾਲੇ ਟੋਭੇ ਤੋਂ ਇੱਕ ਬੱਸ ਪਕੜ ਲਓ, ਬੱਸ ਸਿਰਫ ਤੇ ਸਿਰਫ ਤੁਹਾਡੇ ਤੋਂ ਸੌ ਰੁਪਏ ਲਊਗੀ, ਜਿਹੜੀ ਕਿ ਤੁਹਾਨੂੰ ਸਿਰਫ ਕੁਝ ਹੀ ਸਮੇਂ ਦੇ ਵਿੱਚ ਧੁਰ ਉੱਪਰ ਮੰਦਰ ਤੱਕ ਪਹੁੰਚਾ ਦੂਗੀ, ਜਿੱਥੋਂ ਕਿ ਥੋੜ੍ਹੇ ਰਸਤਾ ਤੈਅ ਕਰਕੇ ਤੁਸੀਂ ਮੰਦਰ ਤੱਕ ਪਹੁੰਚ ਸਕਦੇ ਹੋ। ਜੇਕਰ ਤੁਸੀਂ ਸ਼ੇਰਾਂ ਵਾਲਾ ਗੇਟ ਤੱਕ ਪਹੁੰਚ ਗਏ ਹੋ, ਤੁਹਾਡਾ ਵਹੀਕਲ ਉੱਥੇ ਪਹੁੰਚ ਗਿਆ, ਤਾਂ ਉੱਥੇ ਤੁਸੀਂ ਆਪਣੇ ਵਹੀਕਲ ਨੂੰ ਕਿਸੇ ਸੇਫ ਜਗ੍ਹਾ ਦੇ ਉੱਪਰ ਖੜ੍ਹਾ ਦੇਵੋ ਅਤੇ ਉੱਥੋਂ ਤੁਸੀਂ ਪੰਜਾਹ ਰੁਪਏ ਦੇ ਵਿੱਚ ਟੈਕਸੀ ਕਰਕੇ ਧੁਰ ਉੱਪਰ ਮੰਦਰ ਤੱਕ ਪਹੁੰਚ ਸਕਦੇ ਹੋ, ਜਿਹੜੀ ਕਿ ਪੰਜ ਸੱਤ ਮਿੰਟਾਂ ਦੇ ਵਿੱਚ ਤੁਹਾਨੂੰ ਮੰਦਰ ਤੱਕ ਪਹੁੰਚਾ ਦਊ। ਤੁਸੀਂ ਸੌਖੇ ਤਰੀਕੇ ਦੇ ਨਾਲ ਮਾਤਾ ਜੀ ਦੇ ਦਰਸ਼ਨ ਕਰ ਸਕਦੇ ਹੋ, ਕਿਉਂਕਿ ਬਜ਼ੁਰਗਾਂ ਅਤੇ ਬੱਚਿਆਂ ਨੂੰ ਬਹੁਤ ਤੁਰਨਾ ਔਖਾ ਹੋ ਜਾਂਦਾ, ਜਿਹੜੇ ਕਿ ਤੁਰ ਕੇ ਲੰਬਾ ਸਫ਼ਰ ਨਹੀਂ ਕਰ ਸਕਦੇ। ਜਿਹੜੇ ਆਮ ਮੰਡੀਰ ਹੈ, ਉਹ ਤਕਰੀਬਨ ਵੀ ਤੁਰ ਕੇ ਜਾਂਦੀ ਹੈ ਜਾਂ ਪੌੜੀਆਂ ਰਾਹੀਂ ਸਫ਼ਰ ਕਰਦੀ ਹੈ। ਜਿਹੜੇ ਬਜ਼ੁਰਗ ਹੁੰਦੇ ਨੇ ਜਾਂ ਬੱਚੇ ਹੁੰਦੇ ਨੇ, ਉਹ ਲੰਬਾ ਸਫ਼ਰ ਨਹੀਂ ਕਰ ਸਕਦੇ, ਕਿਉਂਕਿ ਪਹਾੜੀ ਰਸਤਾ, ਉੱਚੀਆਂ ਨੀਵੀਆਂ ਪੌੜੀਆਂ ਨੇ, ਕਈ ਵਾਰੀ ਡਿੱਗਣ ਦਾ ਵੀ ਖਤਰਾ ਬਣਿਆ ਰਹਿੰਦਾ, ਕਿਉਂਕਿ ਮੀਂਹ ਕਾ ਪੈਣ ਕਾਰਨ ਪੌੜੀਆਂ ਦੇ ਉੱਪਰ ਤਿਲਕਣ ਵੀ ਹੋ ਜਾਂਦੀ ਹੈ, ਇਸ ਨਾਲ ਕਿ ਸੱਟ ਫੇਟ ਲੱਗਣ ਦਾ ਵੀ ਖਤਰਾ ਰਹਿੰਦਾ। ਤੁਸੀਂ ਇਸ ਤਰੀਕੇ ਨਾਲ ਸੌਖੇ ਢੰਗ ਦੇ ਨਾਲ ਮਾਤਾ ਨੈਣਾਂ ਦੇਵੀ ਦੇ ਦਰਸ਼ਨ ਕਰ ਸਕਦੇ ਹੋ। ਰਸਤੇ ਦੇ ਵਿੱਚ ਤੁਹਾਨੂੰ, ਜੇਕਰ ਤੁਸੀਂ ਰਸਤੇ ਦੇ ਵਿੱਚੋਂ ਚੜ੍ਹੋਗੇ ਤਾਂ ਤੁਹਾਨੂੰ ਕੋਈ ਗੱਡੀ ਨਹੀਂ ਮਿਲੇਗੀ। ਜੇ ਤੁਸੀਂ ਸੋਚਦੇ ਹੋ ਵੀ ਇੱਕ ਵਾਰੀ ਤੁਰ ਪਏ ਆਪਾਂ ਰਸਤੇ ਦੇ ਵਿੱਚੋਂ ਗੱਡੀ ਫੜ ਲਾਂਗੇ, ਇਹ ਨਾਮੁਮਕਿਨ ਹੈ, ਕਿਉਂਕਿ ਜਿਹੜੀਆਂ ਗੱਡੀਆਂ ਜਾਂਦੀਆਂ ਨੇ ਉਹਨਾਂ ਦੇ ਸਪੈਸ਼ਲ ਪਰਮਿਟ ਬਣੇ ਹੋਏ ਨੇ। ਸਿਰਫ ਤੇ ਸਿਰਫ ਉਹੀ ਗੱਡੀਆਂ ਜਾਂਦੀਆਂ ਨੇ ਜਿਹੜੀਆਂ ਪਰਮਿਟ 'ਤੇ ਚੱਲਦੀਆਂ ਨੇ। ਉਹ ਪਰਮਿਟ ਦਿਖਾ ਕੇ ਗੱਡੀ ਅੱਗੇ ਕ੍ਰੋਸ ਕੀਤੀ ਜਾਂਦੀ ਹੈ, ਪੁਲਿਸ ਵਾਲੇ ਕ੍ਰੋਸ ਕਰਦੇ ਨੇ ਅਤੇ ਉਹੀ ਪਰਮਿਟ ਲੈ ਕੇ ਅਗਲੀ ਗੱਡੀ ਜਿਹੜੀ ਉੱਪਰੋਂ ਥੱਲੇ ਨੂੰ ਆਉਂਦੀ ਹੈ, ਉਹੀ ਗੱਡੀ ਉੱਥੋਂ ਚੱਲਦੀ ਹੈ। ਤੁਸੀਂ ਕੌਲਾਂ ਵਾਲੇ ਟੋਭੇ ਤੋਂ ਤਾਰ ਵਾਲੀ ਟਰਾਲੀ ਦੇ ਵਿੱਚ ਵੀ ਸਫ਼ਰ ਕਰ ਸਕਦੇ ਹੋ। ਉਹ ਵੀ ਦੋ ਢਾਈ ਸੌ ਰੁਪਏ ਲੈ ਕੇ ਤੁਹਾਨੂੰ ਮੰਦਰ ਤੱਕ ਪਹੁੰਚਦਾ ਕਰ ਦਿੰਦੀ ਹੈ। ਉਹ ਵੀ ਇੱਕ ਬਹੁਤ ਸੌਖਾ ਤਰੀਕਾ। ਜਿਹੜੇ ਭਰਾ ਪੌੜੀਆਂ ਰਾਹੀਂ ਜਾਂ ਰਸਤੇ ਰਾਹੀਂ, ਰੋਡ ਰਾਹੀਂ ਤੁਰ ਕੇ ਆਉਂਦੇ ਨੇ, ਤਾਂ ਰਸਤੇ ਦੇ ਵਿੱਚ ਤੁਹਾਨੂੰ ਤਰ੍ਹਾਂ ਤਰ੍ਹਾਂ ਦੇ ਲੰਗਰ ਮਿਲਣਗੇ। ਤੁਸੀਂ ਲੋੜ ਮੁਤਾਬਕ ਚਾਹ ਦਾ, ਪ੍ਰਸਾਦੇ ਦਾ, ਕੜ੍ਹੀ ਦਾ, ਚੌਲ ਦਾ ਲੰਗਰ ਵੀ ਛਕ ਸਕਦੇ ਹੋ ਅਤੇ ਉੱਥੇ ਕੁਝ ਦੇਰ ਤੱਕ ਆਰਾਮ ਵੀ ਕਰ ਸਕਦੇ ਹੋ। ਇੱਥੇ ਵੱਖ-ਵੱਖ ਸ਼ਹਿਰਾਂ ਤੋਂ, ਵੱਖ-ਵੱਖ ਸ਼ਰਧਾਲੂਆਂ ਵੱਲੋਂ ਤਰ੍ਹਾਂ ਤਰ੍ਹਾਂ ਦੇ ਲੰਗਰ ਸ਼ਰਧਾਲੂਆਂ ਵਾਸਤੇ ਤੇ ਮਾਂ ਦੇ ਸੇਵਾਦਾਰਾਂ ਵਾਸਤੇ, ਮਾਂ ਦੇ ਭਗਤਾਂ ਵਾਸਤੇ ਲਗਾਏ ਜਾਂਦੇ ਨੇ। ਹਰ ਸਾਲ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਵੱਖ-ਵੱਖ ਸ਼ਹਿਰਾਂ ਤੋਂ ਆ ਕੇ ਇੱਥੇ ਲੰਗਰ ਛਕਦੇ ਨੇ, ਜੋ ਕਿ ਤਕਰੀਬਨ ਅੱਠ ਦਿਨ ਇੱਥੇ ਲੱਗਦੇ। ਜੇ ਸਾਡੇ ਵੱਲੋਂ ਦਿੱਤੀ ਗਈ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦਾ ਭਲਾ ਹੋ ਜਾਏ। ਧੰਨਵਾਦ।